ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ 'ਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਜਾਣਕਾਰੀ ਤੁਹਾਨੂੰ ਮਿਲ ਸਕੇ। ਚਲੋ ਜਾਣਦੇ ਹਾਂ, ਬਹੁਤ ਹੀ ਅੱਛੀ ਭਰਤੀ ਨਿਕਲੀ ਹੈ। ਜੀ ਹਾਂ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਹੈ। ਸਕੂਲ ਦੇ ਵਿੱਚ ਭਰਤੀ ਨਿਕਲੀ ਹੈ, ਰੈਗੂਲਰ ਬੇਸ 'ਤੇ ਭਰਤੀ ਨਿਕਲੀ ਆ ਆਰਮੀ ਪਬਲਿਕ ਸਕੂਲ ਦੇ ਵਿੱਚ। ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਅੰਤ ਤੱਕ ਦੇਖਣਾ। ਸਾਡੇ ਵੈਬਸਾਈਟ 'ਤੇ ਜਾ ਕੇ ਵੀ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ, ਇਹਨਾਂ ਦੇ ਫਾਰਮ ਡਾਊਨਲੋਡ ਕਰ ਸਕਦੇ ਹੋ ਅਤੇ ਜਾ ਕੇ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ ਲੇਟੈਸਟ ਅਪਡੇਟਸ ਦੇ ਲਈ, ਫਾਰਮ ਦੇ ਲਈ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਹੈ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਰੀਏ ਤਾਂ ਆਰਮੀ ਪਬਲਿਕ ਸਕੂਲ 'ਚ ਭਰਤੀ ਨਿਕਲੀ ਹੈ, ਤੁਸੀਂ ਦੇਖ ਸਕਦੇ ਹੋ। Teaching post Army Public School located ਜਿਹੜਾ ਜਲੰਧਰ, ਅੰਮ੍ਰਿਤਸਰ, ਬਿਆਸ, ਟਿਬਰੀ, ਫਿਰੋਜ਼ਪੁਰ, ਕਪੂਰਥਲਾ ਦੇ ਵਿੱਚ। ਠੀਕ ਹੈ, ਤੁਸੀਂ ਇਹਨਾਂ ਦੀ ਕੰਟੈਕਟ 'ਤੇ ਵੀ ਕਰ ਸਕਦੇ ਹੋ, ਉਹਨਾਂ ਤੋਂ ਫਾਰਮ ਲੈ ਸਕਦੇ ਹੋ। ਫਿਜ਼ਿਕਸ ਦੀਆਂ ਦੋ, ਕਮਿਸਟਰੀ ਦੀਆਂ ਜੀ ਹਾਂ ਤਿੰਨ, ਬਾਇਓ ਦੀਆਂ ਇੱਦਾਂ, ਹਿੰਦੀ, ਮੈਥ ਸਾਰੇ ਦੀਆਂ ਪੀ ਜੀ ਟੀ ਦੇ ਬੇਸ 'ਤੇ, ਟੀ ਜੀ ਟੀ ਦੇ ਬੇਸ 'ਤੇ ਪੋਸਟ ਨਿਕਲੀਆਂ ਨੇ। ਐਲੀਜੀਬਿਲਟੀ ਕ੍ਰਾਈਟੀਰੀਆ ਜਿਹੜਾ ਉਹ C B S E norms ਵੱਲੋਂ ਹੋਏਗਾ। ਬੀ ਐਡ ਜਿਵੇਂ ਇਕੁਇਵਲੈਂਟ ਡਿਗਰੀ ਕੀਤੀ ਹੋਵੇ, ਐਕਸਪੀਰੀਅੰਸ ਟੀਚਿੰਗ ਇੱਕ ਸੀ ਬੀ ਐਸ ਈ ਦੇ ਵਿੱਚ, ਪ੍ਰੋਫੀਸ਼ੀਐਂਸੀ ਇਨ ਇੰਗਲਿਸ਼ ਹੋਵੇ। ਆਪਣੇ ਰਿਜ਼ਿਊਮ ਵਗੈਰਾ ਤੁਸੀਂ ਡਿਟੇਲ ਇਸ ਜਗ੍ਹਾ 'ਤੇ ਭੇਜ ਦੇਣੇ ਆ ਨਾ, ਜਿਹੜੀ ਵੈਬਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅਸੀਂ ਟੈਲੀ ਟੈਲੀਗ੍ਰਾਮ 'ਤੇ ਵੀ ਭੇਜ ਦਾਂਗੇ, ਤੁਸੀਂ ਇਸ ਵੈਬਸਾਈਟ 'ਤੇ ਜਾ ਕੇ ਵੀ ਚਲੋ ਚੈੱਕ ਕਰ ਸਕਦੇ ਹੋ ਪ੍ਰੋਪਰ ਜਾਣਕਾਰੀ। ਇਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਫਿਰ ਮਿਲਾਂਗੇ, ਤਦ ਤੱਕ ਧੰਨਵਾਦ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਐਸੀ ਵੀਡੀਓਜ਼ ਜਾਣਨ ਲਈ।